ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਹਾਨੂੰ ਜਾਣੂ ਕਰਵਾਵਾਂਗੇ ਸਿੱਖ ਇਤਿਹਾਸ ਦੇ ਉਹ ਦੋ ਸੂਰਮੇ ਜਿਨ੍ਹਾਂ ਨੇ ਦੋ ਸ਼ੇਰਾਂ ਦੇ ਨਾਲ ਇਕੱਲੇ ਨਿਹੱਥੇ ਸਿੰਘ ਨੇ ਮੁਕਾਬਲਾ ਕੀਤਾ ਸੀ। ਦੇ ਵਿੱਚ ਇੱਕ ਸਿੰਘ ਦਾ ਨਾਮ ਹਾਟੂ ਸਿੰਘ ਅਤੇ ਦੂਜੇ ਦਾ ਨਾਮ ਬਾਘ ਸਿੰਘ ਸੀ। ਅਬਦਾਲੀ ਸਿੰਘਾਂ ਨੂੰ ਪੁੱਛਦਾ ਹੈ ਕਿ ਸਿੰਘ ਕੌਣ ਹੁੰਦੇ ਹਨ ਤੇ ਅੱਗੋਂ ਉਹ ਜਵਾਬ ਦਿੰਦੇ ਹਨ ਕਿ ਸਿੰਘ ਸੂਰਮਿਆਂ ਅਤੇ ਸ਼ੇਰਾਂ ਨੂੰ ਕਿਹਾ ਜਾਂਦਾ ਹੈ। ਅਬਦਾਲੀ ਇਹ ਸੁਣ ਕੇ ਆਖਦਾ ਹੈ, ਜੇ ਤੁਸੀਂ ਇੰਨੇ ਹੀ ਸਿੰਘ ਸੂਰਮੇ ਅਤੇ ਸ਼ੇਰ ਹੋ ਤਾਂ ਕਿਉਂ ਨਾ ਤੁਹਾਡਾ ਮੁਕਾਬਲਾ ਸ਼ੇਰ ਦੇ ਨਾਲ ਹੀ ਕਰਵਾਇਆ ਜਾਵੇ, ਤੁਸੀਂ ਦੋਨੇ ਜਣੇ ਸ਼ੇਰ ਨਾਲ ਮੁਕਾਬਲਾ ਕਰੋ ਤਾਂ ਮੰਨੀਏ। ਤੇ ਅੱਗੋਂ ਬਾਬਾ ਬਾਘ ਸਿੰਘ ਜੀ ਆਖਦੇ ਹਨ, ਇਹ ਤਾਂ ਨਾ ਇਨਸਾਫੀ ਹੈ। ਫਿਰ ਅਬਦਾਲੀ ਜਵਾਬ ਦਿੰਦਾ ਹੈ ਕਿ ਅਸੀਂ ਤੇ ਪਹਿਲੇ ਹੀ ਜਾਣਦੇ ਸੀ ਤੁਸੀਂ ਸਿਰਫ ਗੱਲਾਂ ਹੀ ਕਰ ਸਕਦੇ ਹੋ, ਕੁਛ ਕਰ ਨਹੀਂ ਸਕਦੇ। ਪਰ ਬਾਘ ਸਿੰਘ ਜੀ ਆਖਦੇ ਹਨ, ਨਹੀਂ, ਸਾਡੇ ਨਾਲ ਨਹੀਂ, ਉਸ ਸ਼ੇਰ ਦੇ ਨਾਲ ਨਾ ਇਨਸਾਫੀ ਹੈ। ਇੱਕ ਤਾਂ ਮੇਰਾ ਨਾਮ ਬਾਘ ਹੈ ਤੇ ਦੂਜਾ ਮੇਰੇ ਪਿੱਛੇ ਧਰ ਪਾਤਸ਼ਾਹ ਜੀ ਨੇ ਸਿੰਘ ਲਾਇਆ ਹੈ, ਇਸ ਲਈ ਹੋਏ ਨਾ ਦੋ ਸਿੰਘ, ਇਸ ਕਰਕੇ ਮੈਂ ਦੋ ਸ਼ੇਰਾਂ ਨਾਲ ਮੁਕਾਬਲਾ ਕਰਾਂਗਾ। ਉੱਥੇ ਖਲੋਤੀ ਜਿੰਨੀ ਵੀ ਮੁਗਲ ਸੈਨਾ ਸੀ, ਉਹ ਆਪਸ ਦੇ ਵਿੱਚ ਗੱਲਾਂ ਕਰਨ ਲੱਗ ਪਈ ਕਿ ਇਹ ਕਿਵੇਂ ਹੋ ਸਕਦਾ ਹੈ, ਅਸੀਂ ਤੇ ਬਹੁਤ ਜਣੇ ਇੱਕ ਸ਼ੇਰ ਦਾ ਮੁਕਾਬਲਾ ਨਹੀਂ ਕਰ ਸਕਦੇ, ਦੋ ਸ਼ੇਰਾਂ ਦੇ ਨਾਲ ਇਕੱਲਾ ਮੁਕਾਬਲਾ ਕਿਵੇਂ ਕਰ ਸਕਦਾ ਹੈ। ਉੱਧਰੋਂ ਅਬਦਾਲੀ ਨੇ ਕਿਹਾ, ਠੀਕ ਹੈ। ਤਾਂ ਉੱਥੇ ਸੈਨਿਕਾਂ ਨੂੰ ਆਦੇਸ਼ ਦਿੱਤਾ ਤੇ ਕਿਹਾ, ਜਾਓ ਜਾ ਕੇ ਦੋ ਸ਼ੇਰ ਲੈ ਕੇ ਆਓ। ਉਹਨਾਂ ਦੇ ਉਹ ਦੋ ਸ਼ੇਰ ਪਾਲਤੂ ਹੀ ਸਨ, ਕਿਉਂਕਿ ਦੁਸ਼ਮਣੀ ਸੈਨਾ ਦੇ ਉੱਤੇ ਹਮਲਿਆਂ ਦੇ ਦੌਰਾਨ ਉਹ ਸ਼ੇਰ ਛੱਡੇ ਜਾਂਦੇ ਸਨ। ਤੇ ਉੱਧਰੋਂ ਦੋ ਸ਼ੇਰ ਆ ਗਏ ਅਤੇ ਬਾਬਾ ਜੀ ਦੇ ਕੋਲੋਂ ਸਾਰੇ ਹਥਿਆਰ ਲੈ ਲਏ ਸਨ ਔਰ ਉਹਨਾਂ ਦੇ ਪਾਈਆਂ ਹੱਥਕੜੀਆਂ ਉਹਨਾਂ ਦੇ ਪੈਰ ਦੇ ਵਿੱਚ ਹੀ ਰਹਿਣ ਦਿੱਤੀਆਂ, ਕਿਉਂਕਿ ਅਬਦਾਲੀ ਨੂੰ ਲੱਗਿਆ ਸੀ ਕਿ ਕਿਤੇ ਦੋ ਸ਼ੇਰ ਦੇਖ ਕੇ ਬਾਬਾ ਬਾਘ ਸਿੰਘ ਜੀ ਭੱਜ ਨਾ ਜਾਣ, ਇਸ ਕਰਕੇ ਉਹਨਾਂ ਦੇ ਪੈਰ ਸੰਗਲ ਰਹਿਣ ਹੀ ਦਿੱਤੇ। ਇੱਧਰੋਂ ਬਾਬਾ ਬਾਘ ਸਿੰਘ ਜੀ ਤਿਆਰ ਬਰ ਤਿਆਰ ਸਨ ਉਹਨਾਂ ਸ਼ੇਰਾਂ ਦੇ ਨਾਲ ਮੁਕਾਬਲਾ ਕਰਨ ਦੇ ਲਈ। ਹਥਿਆਰ ਲੈਣ ਦੇ ਬਾਵਜੂਦ ਵੀ ਅਬਦਾਲੀ ਇਹ ਨਹੀਂ ਸੀ ਜਾਣਦਾ ਕਿ ਸਿੰਘ ਆਪਣੀਆਂ ਦਸਤਾਰਾਂ ਦੇ ਵਿੱਚ ਵੀ ਛੋਟੇ-ਛੋਟੇ ਹਥਿਆਰ ਰੱਖਦੇ ਹਨ। ਜਦੋਂ ਸ਼ੇਰ ਨੇ ਬਾਬਾ ਬਾਘ ਸਿੰਘ ਜੀ ਉੱਤੇ ਹਮਲਾ ਕੀਤਾ ਤੇ ਬਾਬਾ ਬਾਘ ਸਿੰਘ ਜੀ ਨੇ ਆਪਣੀ ਦਸਤਾਰ ਦੇ ਵਿੱਚੋਂ ਇੱਕ ਹਥਿਆਰ ਕੱਢਿਆ ਅਤੇ ਉਸਦੇ ਜਬਾੜੇ ਨੂੰ ਚੀਰ ਦਿੱਤਾ। ਉਹ ਉੱਥੇ ਹੀ ਡਿੱਗ ਪਿਆ ਤੜਫਦਾ ਹੋਇਆ ਤੇ ਉੱਧਰੋਂ ਦੂਜੇ ਸ਼ੇਰ ਨੇ ਆ ਕੇ ਉਹਨਾਂ ਦਾ ਪੰਜਾ ਆਪਣੇ ਮੂੰਹ ਵਿੱਚ ਲੈ ਲਿਆ। ਬਾਬਾ ਬਾਘ ਸਿੰਘ ਜੀ ਪੂਰੀ ਫੁਰਤੀ ਦੇ ਨਾਲ ਉਸ ਦੇ ਨਾਲ ਲੜਾਈ ਕਰ ਰਹੇ ਸਨ। ਉੱਧਰੋਂ ਉਹਨਾਂ ਦਾ ਖੂਨ ਦੇ ਛਿੱਟੇ ਵੀ ਬਹੁਤ ਡਿੱਗ ਰਹੇ ਸਨ ਤੇ ਉਹਨਾਂ ਦੀ ਬਾਂਹ ਜੋ ਬਾਘ ਦੇ ਮੂੰਹ ਦੇ ਵਿੱਚ ਸੀ, ਉਸ ਦੇ ਵਿੱਚ ਵੀ ਲਹੂ ਸਿੰਮਣ ਲੱਗਾ ਅਤੇ ਬਾਬਾ ਬਾਘ ਸਿੰਘ ਜੀ ਨੇ ਫੁਰਤੀ ਦੇ ਨਾਲ ਆਪਣੇ ਪੈਰ ਦੇ ਵਿੱਚ ਪਿਆ ਸੰਗਲ ਘੁਮਾਇਆ ਅਤੇ ਉਸ ਸ਼ੇਰ ਦੇ ਗਲ ਦੇ ਵਿੱਚ ਘੁਮਾ ਦਿੱਤਾ। ਉਸ ਸ਼ੇਰ ਦੀ ਮੌਤ ਉੱਥੇ ਹੀ ਹੋ ਗਈ, ਕਿਉਂਕਿ ਉਸ ਦਾ ਸਾਹ ਰੁਕ ਚੁੱਕਿਆ ਸੀ। ਔਰ ਦੂਜਾ ਸ਼ੇਰ ਜਿਸ ਦਾ ਜਬਾੜਾ ਖੂਨ ਦੇ ਨਾਲ ਲੱਥ-ਪੱਥ ਸੀ ਅਤੇ ਸਰੀਰ ਉਸ ਦਾ ਸਾਥ ਨਹੀਂ ਸੀ ਦੇ ਰਿਹਾ, ਉਹ ਉੱਥੇ ਹੀ ਦਰਦ ਦੇ ਨਾਲ ਕੁਰਲਾਉਂਦਾ ਹੋਇਆ ਮਰ ਗਿਆ।
ਅਤੇ ਉੱਥੇ ਖਲੋਤੀ ਸਾਰੀ ਜਨਤਾ ਨੂੰ ਪਤਾ ਲੱਗ ਗਿਆ ਸੀ ਵੀ ਸਿੰਘ ਕੀ ਹੁੰਦੇ ਹਨ। ਅਬਦਾਲੀ ਵੀ ਉੱਥੇ ਬਹੁਤ ਸ਼ਰਮਿੰਦਾ ਹੋਇਆ। ਉਧਰੋਂ ਸਰਦਾਰ ਹਾਟੂ ਸਿੰਘ ਨੂੰ ਇੱਕ ਹਾਥੀ ਦੇ ਨਾਲ ਲੜਾਉਣ ਦੀ ਤਿਆਰੀ ਕੀਤੀ ਗਈ। ਪਹਿਲੇ ਜ਼ਮਾਨੇ ਦੇ ਵਿੱਚ ਜਦੋਂ ਹਾਥੀਆਂ ਨੂੰ ਤਿਆਰ ਕੀਤਾ ਜਾਂਦਾ ਸੀ, ਉਹਨਾਂ ਹਾਥੀਆਂ ਨੂੰ ਜੰਗੀ ਹਾਥੀ ਕਿਹਾ ਜਾਂਦਾ ਸੀ। ਉਧਰੋਂ ਮੈਦਾਨ ਦੇ ਵਿੱਚ ਹਾਥੀ ਆਉਂਦਾ ਹੈ ਤੇ ਇੱਧਰੋਂ ਹਾਟੂ ਸਿੰਘ ਜੀ ਪੂਰੇ ਤਿਆਰ ਬਰ ਤਿਆਰ ਹੁੰਦੇ ਹਨ। ਜਦੋਂ ਉਹ ਪੂਰੇ ਜੋਸ਼ ਦੇ ਨਾਲ ਜੈਕਾਰਾ ਛੱਡਦੇ ਹਨ ਤੇ ਇੰਨੇ 'ਚ ਹਾਥੀ ਉਹ ਜੈਕਾਰਾ ਸੁਣਦੇ ਸਾਰ ਹੀ ਭੱਜ ਜਾਂਦਾ ਹੈ। ਕਿਹਾ ਜਾਂਦਾ ਹੈ ਕਿ ਨਿਹੰਗ ਸਿੰਘਾਂ ਦੇ ਜੈਕਾਰੇ ਦੇ ਵਿੱਚ ਇੰਨੀ ਤਾਕਤ ਹੁੰਦੀ ਹੈ ਕਿ ਇੰਦਰ ਦੇਵਤਾ ਦਾ ਐਰਾਵਤ ਵੀ ਡਰ ਕੇ ਭੱਜ ਜਾਵੇ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਬੈਲ ਆਈਕਨ ਨੂੰ ਦਬਾ ਲਿਓ। ਧੰਨਵਾਦ।